वाल्मीकि महाराज वाल्मी की जय आज ਬੜੀ ਦੁੱਖ ਦੇ ਨਾਲ ਕਹਨੇ ਪੈਂਦਾ ਕਦੀ ਤਾਂ ਸਾਨੂੰ ਲੋਕਾਂ ਨੂੰ ਪਸੰਦ ਨਹੀਂ ਕੀਤਾ ਜਾਂਦਾ ਅੱਜ ਸ਼੍ਰੀਆਮ ਸੈਨਿਕ ਸਕੂਲ ਕਪੂਰਥਲੇ ਦਾ ਉੱਥੇ ਪ੍ਰਭੂ ਵਾਲਮੀਕੀ ਮਹਾਰਾਜ ਜੀ ਦੇ ਬਲੇਟ ਐਤਾ ਪੋਸਟਰ ਤੇ ਮਾਰੇ ਹੋਏ ਜਿਹੜੇ ਨਾਲ ਵਾਲਮੀਕੀ ਸਮਾਜ ਨੇ ਜਦੋਂ ਦੇਖਿਆ ਰੋ ਪਿਆ ਪੂਰਾ ਸਮਾਜ ਅੱਜ ਬੜੀ ਦੁੱਖ ਦੀ ਘੜੀ ਆ ਇਹ ਸਾਡਾ ਕਪੂਰਥਲੇ ਦਾ ਪ੍ਰਸ਼ਾਸਨ ਪਤਾ ਨਹੀਂ ਕੀ ਕਰ ਰਿਹਾ ਵਾ ਸ਼ਰਿਆਮੀ ਗੁੰਡਾਗਰਦੀ ਜਿਹੜੀ ਇਹ ਕਪੂਰਥਲੇ ਦੇ ਵਿੱਚ ਅੱਜ ਦੇਖੀ ਗਈ ਅਸੀਂ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਐਸਐਚਓ ਸਾਹਿਬ ਨਾਰ ਸਾਹਿਬ ਨੇ ਡਿਪਟੀ ਸਾਹਿਬ ਨੇ ਉਹਨਾਂ ਨੇ ਆਸ਼ਵਾਸ਼ਣ ਦਵਾਇਆ ਵਾ ਹੁਣ ਪਹਿਲੇ ਦਿਨ ਡੀਸੀ ਚੌਂਕ ਪੂਰਾ ਬੰਦ ਕੀਤਾ ਪਿਆ ਸੀ ਉਹਨਾਂ ਨੇ ਕਿਹਾ ਕਿ 2-4 ਘੰਟਿਆਂ ਦੇ ਵਿੱਚ ਸਾਡੀਆਂ ਟੀਮਾਂ ਲੱਗ ਚੁੱਕੀਆਂ ਵੀ ਇਹ ਕੈਮਰੇ ਚੈੱਕ ਹੋ ਰਹੇ ਆ ਤੇ ਤੁਸੀਂ ਪੁਲਿਸ ਤਿਹਾਰ ਚੱਲ ਰਹੇ ਆ ਤੁਹਾਡੇ ਤੁਸੀਂ ਆਪਣੇ ਮੰਦਿਰਾਂ ਦੇ ਵਿੱਚ ਜਾ ਕੇ ਉਹਨਾਂ ਦੀ ਤਿਆਰੀਆਂ ਕਰੋ 2 ਘੰਟੇ ਤੱਕ ਐਫ ਆਈ ਆਰ ਵੀ ਤਾਂ ਬੰਦੇ ਵੀ ਅਸੀਂ ਅੰਦਰ ਕਰ ਦਾਂਗੇ ਇਸ ਕਰਕੇ ਇਹ ਖੁੱਲਿਆ ਜੇ ਤਾਂ ਬੰਦੇ ਅੱਜ ਨਾ ਅੰਦਰ ਹੋਏ ਸਵੇਰੇ ਹੋਰ ਕੁਝ ਰਣਨੀਤੀ ਇਹਦੀ ਬਣਾਈ ਜਾਏਗੀ ਇਹ ਗੱਲ ਕੀਤੀ ਜਾਵੇ ਕਿ ਇਹ ਕੋਈ ਤੁਹਾਨੂੰ ਵੀ ਲੱਗਦਾ ਕੋਈ ਸਿਆਸੀ ਮੁੱਦਾ ਵਾ ਹੈ ਜੀ ਦੇਖੋ ਸਿਆਸਤ ਲੋਕ ਕਰ ਸਕਦੇ ਆ ਕਈ ਜੀ ਸਿਆਸੀ ਹੋ ਸਕਦਾ ਵਾ ਪਿਛਲੇ ਦਿਨੀ ਇਹ ਕਾਨਫਰੰਸ ਇੱਕ ਕੀਤੀ ਸੀਗੀ ਕੀ ਪਤਾ ਉਹਨਾਂ ਦੇ ਵਿੱਚ ਕੋਈ ਛੇੜਖਾਲੀ ਨਾ ਹੋਵੇ ਕੁਝ ਬੰਦੇ ਜਾਣ ਬੁੱਝ ਕੇ ਕਰਦੇ ਹੋਣ ਇਹ ਹੋ ਸਕਦੀ ਬਿਲਕੁਲ ਹੋ ਸਕਦੀ ਇਹਦੀ ਵੀ ਡੁੰਗਾਈ ਤੱਕ ਕਾਰਵਾਈ ਹੋਣੀ ਚਾਹੀਦੀ ਆ ਤੁਹਾਨੂੰ ਕਿਸੇ ਤੇ ਕੋਈ ਸ਼ੱਕ ਵਗੈਰਾ ਹੈ ਨਹੀਂ ਦੇਖੋ ਸਾਨੂੰ ਹਾਲੇ ਤੱਕ ਤਾਂ ਕਿਸੇ ਦੇ ਸ਼ੱਕ ਨਹੀਂ ਆ ਤੇ ਜੇ ਸ਼ੱਕ ਪੈ ਗਿਆ ਉਹ ਹੋਇਆ ਤਾਂ ਫਿਰ ਅਸੀਂ ਜਿੱਦਾਂ ਉਹਨਾਂ ਨੇ ਸਾਡੇ ਬਲੇਟ ਮਾਰੇ ਆ ਅਸੀਂ ਵੀ ਉਹਨਾਂ ਦੇ ਮਾਰਾਂਗੇ ਇਸ ਤੋਂ ਅਗਲੀ ਰਣਨੀਤੀ ਜਿਹੜੀ ਹੈ ਤੁਹਾਡੇ ਵੱਲੋਂ ਕੀ ਕੀਤੀ ਜਾਊਗੀ ਜੇ ਜਿੱਦਿ ਤੁਹਾਨੂੰ ਇਨਸਾਫ ਨਾ ਮਿਲੇ ਉਹ ਦੇਖੋ ਜੇ ਨਾ ਇਨਸਾਫ ਮਿਲਿਆ ਅਸੀਂ ਫਿਰ ਆਪਣਾ ਦਿਹਾੜਾ ਰਹਿਨ ਦਾਗੇ ਮਨਾਉਣ ਨੂੰ ਕਪੂਰਥਲਾ ਸ਼ਹਿਰ ਹੋਏਗਾ ਬੰਦ ਬਿਲਕੁਲ ਮੁਕੰਮਲ ਤੌਰ ਤੇ ਜਿਹਨੂੰ ਜੇ ਕੋਈ ਸ਼ੱਕ ਹੋਊਗਾ ਤਾਂ ਉਹ ਸ਼ੱਕ ਵੀ ਕੱਢ ਲਵੇ ਆਪਣਾ ਜੇ ਮੁਜਰਮ ਨਾ ਫੜਿਆ ਗਿਆ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਹੁਣ ਉਹਨਾਂ ਨੇ ਲਈ ਆ ਇਹ ਤੁਸੀਂ ਪ੍ਰਸ਼ਾਸਨ ਨਾਲ ਗੱਲ ਕਰ ਸਕਦੇ ਆ ਕਿ ਕਿਤੇ ਲੱਗ ਰਿਹਾ ਨਹੀਂ ਜੀ ਕਿ ਜਿਹੜੀ ਕਿ ਤੁਹਾਡੀ ਪ੍ਰੈਸ ਕਾਨਫਰੰਸ ਨੂੰ ਲੈ ਕੇ ਕਿਤੇ ਨਾ ਕਿਤੇ ਕਹਿ ਲਓ ਕਿ ਵਿਰੋਧੀ ਧਿਰ ਹੈ ਜਾਂ ਕੋਈ ਹੋਰ ਵੀ ਕੋਈ ਸਿਆਸਤ ਚੱਲ ਲੈ ਨਹੀਂ ਦੇਖੋ ਮੈਂ ਉਨੀ ਧਿਰ ਨਹੀਂ ਬੋਲਣਾ ਕਿਸੇ ਦੇ ਵੀ ਖਿਲਾਫ ਜਿੰਨੀ ਧਿਰ ਤੱਕ ਸਾਨੂੰ ਪਤਾ ਨਹੀਂ ਉਹ ਮੈਂ ਤੁਹਾਨੂੰ ਪਹਿਲਾਂ ਹੀ ਕਹ ਦਿੱਤਾ ਵਾ ਜੇ ਕੋਈ ਵਿਰੋਧੀ ਧਿਰ ਜਾਂ ਕੋਈ ਵੀ ਕਪੂਰਸਲਾ ਹੈਗਾ ਸਾਡਾ ਸਾਝਾ ਆਪਣਾ ਪਰ ਜੇ ਇੱਥੇ ਕੋਈ ਗੜਬੜੀ ਕਰੇਗਾ ਤਾਂ ਬਖਸ਼ਿਆ ਨਹੀਂ ਜਾਏਗਾ ਉਨੂੰ ਇਹ ਬਿਲਕੁਲ ਨਹੀਂ ਬਖਸ਼ਿਆ ਜਾਏਗਾ ਉਹਨੂੰ ਜੈਵਾਲ ਸਾਰਾ ਸਮਾਜ ਜਿਹੜਾ ਇਕੱਠਾ ਹੋਇਆ ਜੈਵਾਲ ਦੀ ਹਰ ਰਵਾਨੀ ਦੀ ਸੀ ਉੱਚੀ ਬੋਲੋ ਹਾਂਜੀ ਅਸੀਂ ਡੀਡੀ ਚੌਂਕ ਵਿਖੇ ਜਿਹੜਾ ਸਾਰੇ ਸਮਾਖਾਂ ਵਿੱਚ ਜਿੱਥੇ ਬੰਦੇ ਆ ਗਏ ਸੇ ਬਾਹਰ ਦੇ ਇਕੱਠੇ ਹੋਏ ਆ ਕਿ ਜਿਹੜਾ ਕੀ ਇੱਕ ਸੈਨਸਪੂ ਦੇ ਲਾਗੇ ਭਗਵਾਨ ਵਾਲੀ ਕੁਮਾਰ ਦੇ ਫਰਗਦਾਰੇ ਨੂੰ ਲੈ ਕੇ ਇੱਕ ਫੋਰਜ ਨਾਲ ਲਗਾਇਆ ਪਿਆ ਸੀ ਆ ਉਹ ਗੋਲ ਜਿਹੜਾ ਪਾਰੇਗਾ ਬਲੇਡ ਮਾਰ ਕੇ ਪਾਰਕ ਜਿਹੜਾ ਸਿੱਟਿਆ ਹੋਇਆ ਸੀਗਾ ਤੇ ਜਿਸ ਨੂੰ ਸਾਨੂੰ ਪਤਾ ਲੱਗਾ ਤੇ ਸਾਡਾ ਸਮੁਦਾ ਸਮਾਜ ਦਾ ਇਕੱਠਾ ਹੋਇਆ ਤੇ ਜਿੱਦੀ ਚੌਂਕ ਜਿਹੜਾ ਬੰਦ ਕੀਤਾ ਸਾਡੀਆਂ ਜੀ ਧਾਰਮਿਕ ਭਾਵਨਾ ਜਿਹੜੀਆਂ ਹਟ ਹੋ ਤੇ ਉਹਨੂੰ ਲੈ ਕੇ ਜਿਹੜਾ ਸਾਡੇ ਸਮਾਜ ਵਿੱਚ ਬੜਾ ਵੱਡਾ ਰੋਸ ਪਾਇਆ ਜਾ ਰਿਹਾ ਜਿੱਦਕਿ ਜਿਹੜਾ ਬੀਤੀ ਚੌਂਕ ਬੰਦ ਕੀਤਾ ਜਿੱਦਾਂ ਕਿ ਦੇਖਿਆ ਜਾਵੇ ਬਾਲਮੀਕ ਜਨਮ ਉਤਸਵ ਵੀ ਜਿਹੜਾ ਹੈਗਾ ਵਾ ਉਹ ਨੇੜੇ ਆ ਗਿਆ ਵਾ ਤੇ ਫਿਰ ਇਸ ਤਰ੍ਹਾਂ ਦੇ ਸ਼ਹਿਰ ਦੇ ਵਿੱਚ ਕੰਮ ਹੋ ਰਿਹਾ ਕੀ ਕਹਿਣਾ ਚਾਹੀਦਾ ਤੇ ਅੱਜ ਕੋਈ ਨਵੀਂ ਗੱਲ ਨਹੀਂ ਜੀ ਇੱਥੋਂ ਪਹਿਲਾਂ ਵੀ ਭਗਵਾਨ ਵਾਲਮੀਕਰ ਪ੍ਰਗਟਾਰੇ ਕਾਫੀ ਸਮੇਂ ਤੋਂ ਚੱਲਦੇ ਆ ਰਹੇ ਆ ਤੇ ਇੱਥੋਂ ਪਹਿਲਾਂ ਵੀ ਭਗਵਾਨ ਵਾਲਮੀਕਰ ਦੇ ਦੌਰ ਜਿਹੜੇ ਆ ਕਾਫੀ ਜਿਹਦੇ ਸ਼ਰਤ ਦੇ ਅੰਦਰ ਕੁਝ ਰਾਤ ਦੇ ਅੰਦਰ ਜਿਹੜੇ ਆ ਉਹ ਮਾਰਦੇ ਰਹਿੰਦੇ ਆ ਕਈ ਵਾਰੀ ਐਫਆਈਰ ਵੀ ਹੋਈਆਂ ਆ ਪਰ ਰਾਤ ਤੱਕ ਬੰਦੀ ਜਾਂ ਤੱਕ ਪ੍ਰੈਸ ਨਹੀਂ ਕਿਤੇ ਫੁੱਟਨੇ ਕੇ ਲਈ ਕਿਤੇ ਇਹ ਤਾਂ ਨਹੀਂ ਕਿ ਕੱਲ ਵਾਲੇ ਜਿਹੜੀ ਕਿ ਪ੍ਰੈਸ ਮੀਟਿੰਗ ਨੂੰ ਲੈ ਕੇ ਕਹੇ ਲੋ ਕਿ ਹੋਰ ਮਾਹੌਲ ਨੂੰ ਖਰਾਬ ਕਰਨ ਲਈ ਇਧਰ ਕੋਈ ਸਿਆਸਤ ਚੱਲੀ ਗਈ ਹੋਵੇ ਨਹੀਂ ਕੋਈ ਇਦਾਂ ਦੀ ਗੱਲ ਲੱਗਦੀ ਤੇ ਨਹੀਂ ਯਾਰ ਬਾਕੀ ਪੁਲਿਸ ਜਿਹੜੀ ਜਾਂਚ ਕਰੇ ਜੇ ਕੋਈ ਇਦਾਂ ਦੀ ਕੋਈ ਗੱਲ ਕੋਈ ਦੋਸ਼ੀ ਜੇ ਕੋਈ ਪਾਇਆ ਜਾਣਾ ਆ ਤੇ ਪੁਰਸਨੇ ਨੂੰ ਸਾਡੇ ਨਾਲ ਸਵਾਸਨ ਦਤਾਇਆ ਕਿ ਨੂੰ ਬਚਾਂਗੇ ਨਹੀਂ ਤੇ ਸਮਾਜ ਵੀ ਨਹੀਂ ਉਹਨੂੰ ਬਚੇਗਾ ਕਿਸੀਂ ਆਪਣੇ ਸਮਾਜ ਦੇ ਨਾਲ ਖੜੇ ਆਸੀਂ ਆਪਣੇ ਸਮਾਜ ਨਾਲ ਜਟਾਲਮ ਖੜੇ ਆ ਕ왈ਮੀ ਕੁਮਾਰਾਜ ਦੀਆਂ ਫੋਟੋਆਂ ਦੇ ਨਾਲ ਛੇੜ ਛੜ ਕੇ ਕੀਤੀ ਜਾਂਦੀ ਹੈ ਉਹ ਤਾਂ ਕੀਤੀ ਜਾਂਦੀ ਕਿਉਂਕਿ ਸਾਰੇ ਜਿੰਨੇ ਵੀ ਅੱਜ ਵੀ ਵਿਤਕਰਾ ਜਨਾ ਸਦੀਆਂ ਤੋਂ ਸਾਡੇ ਸਮਾਜ ਨਾਲ ਹੁੰਦਾ ਆ ਰਿਹਾ ਅੱਜ ਵੀ ਜਿਹੜੇ ਵਿਤਕਰਾ ਕਰਦੇ ਆ ਜੀ ਇਹ ਪੁਲਿਸ ਦਾ ਆਸ਼ਵਾਸ਼ਣ ਜੇ ਕਿਤੇ ਠੰਡੇ ਬਸਤੇ ਦੇ ਵਿੱਚ ਪੈ ਗਿਆ ਤੇ ਫਿਰ ਤੁਹਾਡੇ ਵੱਲੋਂ ਗਰਨ ਨੀਤੀ ਕੀਤੀ ਜਾਉ ਕਮਲ ਸੋਟਾ ਜੀ ਸਾਡੇ ਨੋਜੋ ਸਮਾਜ ਦੇ ਪ੍ਰਧਾਨ ਆ ਇਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਜੇਕਰ ਪ੍ਰਚਾਰ ਨੇ ਸਾਡੀ ਕੱਲ ਤੱਕ ਦੋਸ਼ੀ ਨਾ ਬਗਰਿਆ ਤੇ ਕਪੂਰਥਲਾ ਬੰਦ ਦੀ ਕਾਲ ਵੀ ਦਿੱਤੀ ਜਾ ਸਕਦੀ ਹੈ ਜੀ ਸੈਨ ਸਕੂਲ ਦੇ ਬਾਹਰ ਇਹ ਬੋਰਡ ਵੀ ਕਹਿੰਦੇ ਕਿਸੇ ਨੇ ਸ਼ਰਾਬ ਕਰਕੇ 파ੜੇ ਪਏ ਉਸ ਮੱਦੇ ਬਾਲਕ ਸਮਾਜ ਦੇ ਜੋਥ ਇਕੱਠਾ ਵੀ ਹੋਇਆ ਵਾ ਤਾਂ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ ਕਿ ਅਗਲੀ ਕਾਰਵਾਈ ਕੀ ਰੋਂਗੀ ਪੁਲਿਸ ਦੀ ਇਹਨਾਂ ਨੂੰ ਇਹਨਾਂ ਦਾ ਦਰਬਿਆਨ ਦਰਜ ਕਰਕੇ ਹੁਣੇ ਵੀ ਫਿਲਹਾਲ ਦੇ ਸੀ ਅਨਨੋਨ ਦੇ ਖਿਲਾਫ ਐਫ ਆਈ ਆਰ ਦਰਜ ਕਰ ਰਹੇ ਹੈ ਇਹ ਤੁਹਾਡੀ ਪੁਲਿਸ ਦੀ ਬਾਤ ਹੈ ਕਿਹਾ ਬਾਤ ਅਨੋਕੀ ਇਹ ਜਿਹੜੀ ਕੋਈ ਸਿਆਸੀ ਮੁੱਦਾ ਹੈ ਕਿ ਬੱਸ ਕਿਸੇ ਸਰਕਾਰੀ ਤੱਕ ਕੰਮ ਇਹ ਸੀਸੀਟੀਵੀ ਕੈਮਰਾ ਚੈੱਕ ਕਰਾਂਗੇ ਜਿਉਂ ਤੋਂ ਬਾਅਦ ਜਿੱਦਾਂ ਵੀ ਜਿਹੜੀ ਗੱਲ ਸਾਹਮਣੇ ਆਉਂਦੀ ਹੈ ਉਹ ਤੁਹਾਨੂੰ ਦੱਸਾਂਗੇ